ਹਾਂਜੀ ਵੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਵਿੱਚ। ਤੇ ਅੱਜ ਆਪਾਂ ਤੁਹਾਨੂੰ ਆਪਣੀ ਮੱਝ ਦਿਖਾਉਣ ਲੱਗੇ ਹਾਂ ਜੀ, ਸੂਣੇ ਵਾਲੀ ਹੈ ਜੀ। ਤੇ ਆਹ ਮੱਝ ਆਪਣੀ ਸੂਣੇ ਵਾਲੀ ਹੈ ਜੀ। ਤੇ ਇਹਦੇ ਤਕਰੀਬਨ ਵੀਹ ਕੁ ਦਿਨ ਰਹਿਣੇ ਜੀ ਸੂਣ ਚ। ਤੇ ਆਪਾਂ ਇਹਨੂੰ Transition mix ਸ਼ੁਰੂ ਕਰੀ ਹੋਈ ਹੈ ਜੀ। ਤੇ ਕੱਲ੍ਹ ਆਪਣੇ ਫਾਰਮ ਤੇ ਕਾਰਗਿਲ ਦੇ ਜਿਹੜੇ ਫੀਡ ਸਪਲਾਈ ਅਫਸਰ ਹੁੰਦੇ ਆ, ਉਹ ਆ ਕੇ ਗਏ ਤੇ ਜੀ। ਉਹ ਉਹਨਾਂ ਨੂੰ ਦੱਸਿਆ ਵੀ ਮੈਂ ਆਪਣੀ ਤੁਹਾਡੀ ਫੀਡ ਕਾਰਗਿਲ ਦੀ ਪਾ ਰਿਹਾ Transition mix, ਵੀ ਮੱਝਾਂ ਮੇਰੀ ਸੂਣੇ ਵਾਲੀ ਹੈ। ਤੇ ਆਪਾਂ ਪਹਿਲਾਂ ਦੋ ਕਿਲੋ ਡੋਜ਼ ਪਾਉਣ ਤੇ ਜੀ, ਦਿਹਾੜੀ ਦੋ ਕਿਲੋ। ਵੀ ਉਹ ਕਹਿੰਦੇ ਵੀ ਤਿੰਨ ਕਿਲੋ ਡੋਜ਼ ਘੱਟੋ ਘੱਟ ਪਾਓ ਤੁਸੀਂ, ਵੀ ਫਿਰ ਰਿਜ਼ਲਟ ਦੇਖਿਓ। ਵੀ ਹੋਰ ਨਾਲ ਕੁਛ ਵੀ ਚਾਰਨ ਦੀ ਲੋੜ ਨਹੀਂ ਹੈਗੀ, ਲਿਕੁਇਡ ਚੀਜ਼ ਕੋਈ ਵੀ ਚਾਰਨ ਦੀ ਲੋੜ ਨਹੀਂ, ਵੀ ਤੁਸੀਂ ਤਿੰਨ ਕਿਲੋ ਦੀ ਡੋਜ਼ ਦੇ ਹਿਸਾਬ ਨਾਲ ਫੀਡ ਪਾਈ ਜਾਓ। ਤੇ ਆਪਾਂ ਹੁਣ ਤਿੰਨ ਕਿਲੋ ਕਰਤੀ, ਦੋ ਮੱਝਾਂ ਆਪਣੀਆਂ ਸੂਣੇ ਵਾਲੀਆਂ। ਇੱਕ ਥੈਲਾ ਤਕਰੀਬਨ ਆਪਾਂ ਦੋ ਮੱਝਾਂ ਨੂੰ ਚਾਰ ਚੁੱਕੇ ਹਾਂ ਜੀ। ਤੇ ਹੁਣ ਆਪਾਂ ਦੂਜਾ ਥੈਲਾ ਸ਼ੁਰੂ ਕਰਤਾ ਜੀ। ਤੇ ਹੁਣ ਤਿੰਨ ਕਿਲੋ ਡੋਜ਼ ਆਪਾਂ ਸ਼ੁਰੂ ਕਰਤੀ ਇਹਨਾਂ ਦੀ। ਦੋਨਾਂ ਮੱਝਾਂ ਦੇ ਵੀਹ ਵੀਹ ਦਿਨ ਰਹਿਣੇ ਸੂਣ ਦੇ। ਤੇ ਉਹਦੇ ਹਿਸਾਬ ਨਾਲ ਆਪਾਂ ਤੁਹਾਨੂੰ ਇਹਦੇ ਰਿਜ਼ਲਟ ਦਿਖਾਵਾਂਗੇ ਵੀ ਲੋਟਾ ਕਿਵੇਂ ਤਿਆਰ ਕਰਿਆ ਇਹਨਾਂ ਨੇ। ਤੇ ਆਪਾਂ ਸੀਮਨ ਵੀ ਦੱਸਾਂਗੇ ਤੁਹਾਨੂੰ ਸੂਣ ਦੇ ਬਾਅਦ ਚੋਂ ਵੀ ਆਪਾਂ ਕਿਹੜਾ ਸੀਮਨ ਲਵਾਇਆ ਵਾ ਤਾਂ ਇਹਨਾਂ ਦੇ। ਬੱਚਾ ਦਿਖਾਵਾਂਗੇ ਤੁਹਾਨੂੰ ਆਪਾਂ ਮੱਝ ਦਾ। ਚੰਗੇ ਦੁੱਧ ਵਾਲੀ ਮੱਝ ਹੈ ਜੀ। ਤੇ ਜਾਣਕਾਰੀ ਵਧੀਆ ਲੱਗੀ ਜੀ, ਸ਼ੇਅਰ ਕਰੋ ਜੀ, ਕਮੈਂਟ ਕਰਿਓ, ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵੱਧ ਤੋਂ ਵੱਧ ਸਪੋਰਟ ਕਰੋ ਜੀ ਚੈਨਲ ਦੀ। ਤੇ ਵੀਡੀਓ ਦੇਖਣ ਵਾਸਤੇ ਧੰਨਵਾਦ ਜੀ, ਮਿਲਦੇ ਹਾਂ ਅਗਲੀ ਵੀਡੀਓ ਵਿੱਚ।